ਆਓ ਪਰਿਵਾਰ ਮੈਂਬਰ ਆਓ ਜੀ। ਖਲੋਵੋ ਖਲੋਵੋ, ਕੋਈ ਗੱਲ ਨਹੀਂ, ਖਲੋਵੋ ਤੁਸੀਂ, ਖਲੋਵੋ ਕੁੜੀ ਦੇ ਨਾਲ।
ਇਹ ਬੋਲੀ।
ਠੰਡ ਲੱਗਣ ਦਾ ਵੀ ਬਹੁਤ ਜ਼ਿਆਦਾ।
ਪੱਖਾ ਬੰਦ ਕਰੋ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੋਤੀ। ਪੱਖਾ ਬੰਦ ਕਰ ਦੋ, ਠੰਡ ਬੜੀ। ਮੇਰਾ ਨਾਂ ਜੋਤੀ ਜੇ।
ਕੀ ਗੱਲ ਹੋਈ ਆ?
ਮੈਂ ਨਾ ਕੰਮ ਤੋਂ ਆਉਂਦੀ ਸੀ ਤੇ ਉਹਨੇ ਮੇਰੇ ਗਲ ਗਲ ਘੁੱਟਤਾ।
ਕਿੰਨੇ?
ਮਣੀ ਨੇ।
ਉਹ ਕੌਣ ਵਾ?
ਮਣੀ ਮੇਰਾ ਨਾਂ ਮਤਲਬ ਕਿ ਮੈਂ ਰੱਖਿਆ ਸੀ, ਮੇਰਾ ਬॉयਫ੍ਰੈਂਡ ਹੀ, ਉਹਨੇ ਮੈਂ ਰੱਖਿਆ ਸੀ ਤੇ ਮੈਂ ਕਿਹਾ ਮੈਂ ਨਹੀਂ ਤੇਰੇ ਨਾਲ ਰਹਿਣਾ, ਤੇ ਉਹਨੇ ਮੇਰੇ ਨਾਲ ਬਦਲਾ ਲੈ ਲਿਆ। ਉਹ ਕਹਿੰਦਾ ਸੀ ਮੈਂ ਤੈਨੂੰ ਮਾਰਨਾ। ਉਹਨੇ ਮੇਰੇ ਲੱਕ 'ਚ ਤੇਲ ਪਾ ਕੇ ਕਾਲਾ, ਮੈਨੂੰ ਪੈਟਰੋਲ ਨਾਲ ਅੱਗ ਲਾਤੀ ਲੈਟਰ ਨਾਲ।
ਕਿਹੜਾ ਮਹੱਲਾ ਕਿਹੜਾ ਵਾ?
ਜਸਵੰਤ ਸਿੰਘ ਮੇਰਾ ਮਹੱਲਾ ਵਾ ਤੇ ਉਹਦਾ ਟਾਂਗ ਛਤੜੀ ਮਹੱਲਾ ਜੇ।
ਕੀ ਨਾਮ ਤੁਹਾਡਾ ਜੀ?
ਮੁਸਕਾਨ।
ਕੀ ਗੱਲ ਹੋਈ ਆ?
ਇਹ ਕੰਮ ਤੋਂ ਆਉਂਦੀ ਸੀ।
ਕੀ ਕੰਮ ਕਰਦੇ ਆ?
ਤੇ ਇਹ ਕਿਤੇ ਬੇਕਰੀ ਤੇ ਲੱਗੀ ਆ।
ਅੱਛਾ।
ਤੇ ਉਹ ਤੋਂ ਕੰਮ ਤੋਂ ਆਉਂਦੀ ਤੇ ਇਹਦੇ ਮਗਰ ਮਗਰ ਕਿਤੇ ਆਉਣ ਡਿਆ ਸੀ। ਉਹਨੇ ਮਗਰੋਂ ਦੀ ਇਹਦੇ ਤੇਲ ਪਾ ਕੇ ਤੇ ਲੈਟਰ ਨਾਲ ਅੱਗ ਲਾਤੀ ਤੇ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ।
ਕਿੰਨੇ ਲਾਈ ਅੱਗ?
ਜਿਹਦੇ ਨਾਲ ਰਹਿੰਦੀ ਸੀ। ਛੱਡ ਵੀ ਦਿੱਤਾ ਸੀ ਤੇ ਉਹ ਤਾਂ ਵੀ ਨਹੀਂ ਪਿੱਛਾ ਛੱਡਣ ਦਿਆ। ਕਹਿੰਦਾ ਕਿ ਮੈਨੂੰ ਰੱਖ ਰੱਖ, ਮੈਂ ਤੇਰੇ ਨਾਲ ਹੀ ਰਹਿਣਾ।
ਤੁਹਾਡੀ ਕੀ ਲੱਗਦੀ ਏ?
ਇਹ ਮੇਰੀ ਵੱਡੀ ਭੈਣ ਆ।
ਤੇ ਤੁਸੀਂ ਹੁਣ ਕੀ ਚਾਹੁੰਦੇ ਜੇ?
ਫੈਸਲਾ।
ਉਹਨੇ ਕਿ ਇਨਸਾਫ ਹੋਣਾ ਚਾਹੀਦਾ ਇਹਦਾ।
ਪੁਲਿਸ ਨੂੰ ਦਰਖਾਸਤ ਦਿੱਤੀ ਏ?
ਆ ਪਹਿਲਾਂ ਦਰਖਾਸ਼ਾਂ ਹੋਈਆਂ ਸਾਡੀਆਂ, ਅਸੀਂ ਪਾਤਾ ਇਹਨਾਂ ਦਾ ਛੱਡ ਛਡਾ ਵੀ ਕਰਾਤਾ ਵਾ, ਉਹ ਗੇੜੇ ਲਾਉਣੋਂ ਨਹੀਂ ਹਟਦਾ ਮਗਰੋਂ ਇਹ।
ਇਹਦਾ ਵਿਆਹ ਹੈ ਉਹਨਾਂ ਦਾ?
ਵਿਆਹ ਨਹੀਂ ਹੋਇਆ, ਉੱਦਾਂ ਹੀ ਰਹਿੰਦੇ ਸੀ। ਸ਼ਹਿਰਾਂ ਵੇਖ ਕੇ ਆਉਂਦੇ ਸੀ, ਬਾਅਦ 'ਚੋਂ ਇਹ ਕੰਮ ਤੇ ਚਲ ਗਏ। ਕੰਮ ਤੋਂ ਜਦੋਂ ਇਹ ਘਰੇ ਆਉਂਦੇ ਆਪਣੇ ਬੇਟੇ ਨੂੰ ਲੈ ਕੇ, ਤੇ ਇਹਨਾਂ ਦੇ ਰਾਹ ਦੇ ਵਿੱਚ ਆਉਂਦੇ ਆਉਂਦੇ ਉਹਨੇ ਤੇਲ ਪਾ ਕੇ ਤੇ ਅੱਗ ਲਾ ਦਿੱਤੀ, ਇਹਨੂੰ ਮਾਰਨ ਦੀ ਕੋਸ਼ਿਸ਼ ਕਰ ਦਿੱਤੀ ਵੀ ਇਹ ਮਰ ਜੇ।
ਹੂੰ ਕੌਣ ਸੀ ਮੁੰਡਾ ਜਿਹਨੇ ਇਹ ਗੱਲ ਕੀ ਨਾਮ ਉਹਦਾ?
ਤੇ ਉਹ ਜਿਹਦੇ ਨਾਲ ਰਹਿੰਦੀ ਸੀ ਇਹ। ਮਣੀ। ਹਾਂਜੀ, ਰਸਤੇ 'ਚ ਹੋਇਆ ਵਾ, ਇਹਨੂੰ ਨਹੀਂ ਪਤਾ ਲੱਗਾ, ਜਸਵੰਤ ਸਿੰਘ ਮਹੱਲੇ।
ਹੂੰ। ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਨਸਾਫ ਚਾਹੁੰਦੇ ਬਸ ਇਹਦਾ, ਜਿਹੜਾ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਦਾ ਇਨਸਾਫ ਮੰਗਦੇ।
ਵਿਆਹੀ ਵਰੀ ਹੈ ਲੇਡੀ?
ਹਾਂਜੀ, ਦੋ ਬੱਚੇ ਇਹਦੇ ਤੇ ਘਰ ਵਾਲੇ ਨਾਲ ਡਿਵੋਰਸ ਹੋਇਆ ਇਹਦਾ।
ਤੂੰ ਨਾਲ ਆਉਂਦੇ ਕਾਕੇ?
ਹਾਂਜੀ, ਨਾਲ ਹੁੰਦਾ ਪਿਆ ਸੀ।
ਤੂੰ ਨਾਲ?
ਹਾਂਜੀ, ਪਹਿਲੇ ਸਾਡੇ ਪਿੱਛੇ ਪਿੱਛੇ ਆਉਂਦਾ ਸੀ, ਗਲੀ 'ਚ ਵੜ ਗਿਆ, ਉੱਥੋਂ ਭੱਜ ਕੇ ਆਇਆ, ਤੇਲ ਪਾਤਾ ਉਹਨੇ ਤੇ ਲਾਈਟਰ ਨਾਲ ਅੱਗ ਲਾ ਕੇ ਭੱਜ ਗਿਆ।
ਹੂੰ ਤੇ ਇਹ
ਹਾਂਜੀ।
ਤੇ- ਤੇਰੀ ਲੱਗਦੀ ਏ?
ਮੇਰੀ ਮੰਮੀ ਆ।
ਨਹੀਂ ਨਹੀਂ
ਮੁਸਕਾਨ।
ਹਾਂ।
ਠੰਡ ਵੀ ਪੈਣ ਡਈ ਸਾੜੀ।
ਮੇਰਾ ਨਾਮ ਅਮਰਜੀਤ ਸਿੰਘ।
ਹਾਂਜੀ।
ਮੁਹੱਲਾ ਜਸਵੰਤ ਸਿੰਘ ਦੇ ਵਿੱਚ ਇਹਦਾ ਕੋਈ ਨੋਨ ਸੀ, ਜਾਣਕਾਰ ਸੀ ਤੇ ਮਨੀ ਨਾਂ ਦਾ ਕੋਈ ਲੜਕਾ, ਉਹ ਇਹਨੂੰ ਤੇਲ ਪਾ ਕੇ ਹੁਣੇ ਸੜ ਗਿਆ।
ਅੱਛਾ।
ਅਸੀਂ ਉੱਥੇ ਦੇਖਿਆ ਤੇ ਅਸੀਂ ਦਵਾ ਦਵਾ ਇਹਨੂੰ ਇਸ ਹਾਲਤ ਦੇ, ਜ਼ਖਮੀ ਹਾਲਤ 'ਚ ਹਸਪੀਟਲ ਲੈ ਕੇ ਆਏ ਆ। ਬਾਕੀ ਦਾ ਜੇਰੇ ਇਲਾਜ ਆ, ਹੁਣ ਇਹਨੂੰ ਡਾਕਟਰ ਸਾਹਿਬ ਅੰਮ੍ਰਿਤਸਰ ਸ਼ਿਫਟ ਕਰਨ ਲੱਗੇ। ਬਹੁਤ ਜ਼ਿਆਦਾ ਬਰਨ ਹੋਈ ਹੈ।
ਜਿਹਨੇ ਇਹ ਬਰਨ ਕੀਤਾ ਉਹ
ਅਸੀਂ ਤਾਂ ਉਦੋਂ ਮੌਕੇ ਤੇ ਨਹੀਂ ਹੈਗੇ, ਮੌਕੇ ਤੇ ਜਦੋਂ ਪਹੁੰਚੇ ਉਹਨੇ ਜਦੋਂ ਫਰਾਰ ਹੋ ਚੁੱਕਾ ਹੈ।
ਤੁਸੀਂ ਕਰਤਾ?
ਅਸੀਂ ਇਨਫੋਰਮ ਕਰ ਦਿੱਤਾ, ਪੁਲਿਸ ਬੱਸ ਆ ਰਹੀ ਹੈ, ਹੁਣੇ ਉਹ ਆਪਣੀ ਕਾਰਵਾਈ ਅਗਲੀ ਕਰਨਗੇ।